ਤਾਂ ਹੈਲੋ ਦੋਸਤੋ, ਕੀ ਹਾਲ ਨੇ? I hope ਸਭ ਵਧੀਆ ਹੋਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦਾ ਪੂਰਾ ਜ਼ੋਰ ਹੈ ਤੇ ਹਰ ਕੋਈ ਬੰਦਾ ਫੇਸਬੁੱਕ, YouTube, Instagram ਜਾਂ ਕਿਸੇ ਹੋਰ ਵੈਬਸਾਈਟ ਦੇ ਉੱਤੇ ਕੰਮ ਕਰਦਾ ਹੈ ਤਾਂ ਸਭ ਤੋਂ ਪਹਿਲਾਂ ਪੈਸਾ ਕਮਾਉਣ ਦੀ ਉਮੀਦ ਰੱਖਦਾ ਹੈ। ਤੇ ਐਵੇਂ ਹੀ ਮੇਰੇ ਪੇਜ ਨੂੰ ਵੀ ਬਣੇ ਹੋਏ ਕਾਫੀ ਸਾਲ ਹੋ ਗਏ, ਲੇਕਿਨ ਮੈਂ ਇਸ ਪੇਜ ਦਾ ਇਸਤੇਮਾਲ ਘੱਟ ਵੱਧ ਹੀ ਕਰਦਾ ਸੀ। ਲੇਕਿਨ ਪਿਛਲੇ ਕੁਝ ਸਮੇਂ ਤੋਂ ਇਸ ਪੇਜ ਤੇ ਮੈਂ ਲਗਾਤਾਰ ਵੀਡੀਓ ਬਣਾ ਕੇ ਅਪਲੋਡ ਕਰ ਰਿਹਾ ਹਾਂ ਤੇ ਹਰ ਵਾਰ ਮੈਂ ਚੈੱਕ ਕਰਦਾ ਰਹਿੰਦਾ ਹਾਂ ਕਿ ਮੈਨੂੰ Content Monetization Tool ਮਿਲਿਆ ਹੈ ਜਾਂ ਨਹੀਂ ਮਿਲਿਆ। ਤਿੰਨ ਚਾਰ ਤਰ੍ਹਾਂ ਦੇ ਟੂਲ ਮੈਨੂੰ ਪਹਿਲਾਂ ਹੀ ਮਿਲੇ ਹੋਏ ਹਨ, ਲੇਕਿਨ ਉਹ ਇੰਨੇ ਜ਼ਿਆਦਾ ਫਾਇਦੇਮੰਦ ਨਹੀਂ ਹਨ। ਤੇ ਜਿਵੇਂ ਹੀ ਮੈਂ ਕੱਲ੍ਹ ਰਾਤੀਂ ਆਪਣੀ ਫੇਸਬੁੱਕ ਪ੍ਰੋਫਾਈਲ ਯਾਨੀ ਕਿ ਫੇਸਬੁੱਕ ਪੇਜ ਚੈੱਕ ਕਰਦਾ ਹਾਂ ਤਾਂ ਮੈਨੂੰ ਕੀ ਦਿਖਦਾ ਹੈ ਕਿ ਮੈਨੂੰ ਫੇਸਬੁੱਕ ਦੀ ਤਰਫ ਤੇ ਇਨਵੀਟੇਸ਼ਨ ਭੇਜਿਆ ਹੋਇਆ ਹੈ ਤੇ ਐਕਟਿਵ ਕਰਨ ਦਾ ਆਪਸ਼ਨ ਆ ਰਿਹਾ ਹੈ ਤੇ ਮੈਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ। ਸਭ ਤੋਂ ਪਹਿਲਾਂ ਮੈਂ ਪੇਜ ਨੂੰ ਮੋਨੋਟਾਈਜੇਸ਼ਨ ਦੇ ਵਿੱਚ Content Monetization Tool ਸੀਗਾ, ਉਸ ਨੂੰ ਮੈਂ ਐਕਟੀਵੇਟ ਕੀਤਾ। ਆਪਣੇ ਅਕਾਊਂਟ ਨੰਬਰ ਵਗੈਰਾ ਸਾਰਾ ਕੁਝ, ਪੈਨ ਕਾਰਡ ਵੀ ਸਾਰਾ ਕੁਝ ਸਹੀ ਕਰਕੇ ਡਿਟੇਲ ਭਰ ਦਿੱਤੀ ਹੈ ਤੇ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਹੈ। ਜਿਹੜੇ ਵੀ ਬੰਦੇ ਫੇਸਬੁੱਕ ਪੇਜ ਜਾਂ ਕੋਈ ਹੋਰ ਪੇਜ ਜਾਂ ਕਿਸੇ ਤਰ੍ਹਾਂ ਦੇ ਹੋਰ ਵੈਬਸਾਈਟ ਦੇ ਉੱਤੇ ਕੰਮ ਕਰ ਰਹੇ ਹਨ, ਉਹ ਮੇਰੀ ਇਸ ਖੁਸ਼ੀ ਨੂੰ ਸਮਝ ਸਕਦੇ ਹਨ। ਤੇ ਦੱਸੋ ਕਿ ਅਗਰ ਤੁਹਾਨੂੰ ਵੀ ਟੂਲ ਮਿਲਿਆ ਹੋਇਆ ਹੈ ਤਾਂ ਤੁਹਾਨੂੰ ਕਿਵੇਂ ਦੀ ਅਰਨਿੰਗ ਹੋ ਰਹੀ ਹੈ ਤੇ ਤੁਸੀਂ ਆਪਣੇ ਪੇਜ ਨੂੰ ਕਿਵੇਂ ਰਨ ਕਰ ਰਹੇ ਹੋ। ਅਗਰ ਤੁਹਾਨੂੰ ਇਹ ਟੂਲ ਨਹੀਂ ਮਿਲਿਆ ਹੈ ਤਾਂ ਹੌਸਲਾ ਨਾ ਛੱਡੋ, ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੀ ਟੂਲ ਮਿਲ ਜਾਵੇਗਾ ਤੇ ਤੁਸੀਂ ਵਧੀਆ ਤਰੀਕੇ ਦੇ ਨਾਲ ਓਰੀਜਨਲ ਕੰਟੈਂਟ ਪਾਉਂਦੇ ਰਹੋ ਤੇ ਇਸੇ ਤਰ੍ਹਾਂ ਕੰਮ ਕਰਦੇ ਰਹੋ। ਤੇ ਮੈਂ ਵੀ ਉਮੀਦ ਨਹੀਂ ਛੱਡੀ ਤੇ ਲੱਗਿਆ ਰਿਹਾ। ਮੈਨੂੰ ਇੱਕ ਵਾਰ ਨੂੰ ਤਾਂ ਪਹਿਲਾਂ ਹੁੰਦਾ ਸੀ ਕਿ ਨਹੀਂ ਯਾਰ, ਇਸ ਤੇ ਗੱਲ ਨਹੀਂ ਬਣੇਗੀ, ਲੇਕਿਨ ਫਿਰ ਤੋਂ ਹੌਸਲਾ ਬੁਲੰਦ ਕਰਕੇ ਮੈਂ ਦੁਬਾਰਾ ਕੰਟੈਂਟ ਕ੍ਰੀਏਟ ਕਰਨ ਲੱਗ ਗਿਆ ਤੇ ਸਾਰੇ ਕੰਟੈਂਟ ਲਗਭਗ ਮੇਰੇ ਓਰੀਜਨਲ ਤੇ ਆਪਣੇ ਹੀ ਹੁੰਦੇ ਹਨ। ਤੇ ਤੁਸੀਂ ਵੀ ਇਸੇ ਤਰ੍ਹਾਂ ਦਾ ਕੰਟੈਂਟ ਤਿਆਰ ਕਰਿਆ ਕਰੋ ਜਿਸ ਦੇ ਵਿੱਚ ਕਾਪੀ ਪੇਸਟ ਵਾਲਾ ਕੰਮ ਨਹੀਂ ਕਰਨਾ, ਰਿਐਕਸ਼ਨ ਵੀਡੀਓ ਤੇ ਵੀ ਕੰਮ ਨਾ ਕਰੋ। ਅਗਰ ਹੋਰ ਵੀ ਤੁਹਾਨੂੰ ਕੁਝ ਲੱਗਦਾ ਹੈ ਪਤਾ ਕਰਨਾ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜਾਂ ਮੈਸੇਜ ਦੇ ਵਿੱਚ ਪਾ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਪੂਰੇ ਤੋਂ ਪੂਰਾ ਜਿਹੜਾ ਤੁਹਾਡਾ ਮਸਲਾ ਹੈ ਉਹ ਸੋਲਵ ਆਊਟ ਕਰਾਂ। ਤੇ ਜਿਵੇਂ ਮੈਨੂੰ ਅੱਜ ਖੁਸ਼ੀ ਪ੍ਰਾਪਤ ਹੋਈ ਹੈ, ਯਾਨੀ ਕਿ ਪਿਛਲੇ ਕੱਲ੍ਹ ਰਾਤੀ ਖੁਸ਼ੀ ਪ੍ਰਾਪਤ ਹੋਈ ਹੈ, ਉਸੇ ਤਰ੍ਹਾਂ ਤੁਹਾਨੂੰ ਵੀ ਖੁਸ਼ੀਆਂ ਮਿਲਦੀਆਂ ਰਹਿਣ, ਇਹ ਮੈਂ ਉਮੀਦ ਕਰਾਂਗਾ। ਹਾਂ, ਇਹ ਵੀ ਗੱਲ ਹੈ ਕਿ ਮੇਰੀ ਵੀਡੀਓਜ਼ ਤੇ ਇੰਨੇ ਜ਼ਿਆਦਾ ਹਲੇ ਵਿਊਜ਼ ਨਹੀਂ ਆ ਰਹੇ, ਨਾ ਹੀ ਇੰਨੀ ਜ਼ਿਆਦਾ ਰੀਚ ਹੈ ਕਿ ਮੈਂ ਇੱਕ ਦਿਨ ਦੇ ਜਾਂ ਇੱਕ ਮਹੀਨੇ ਦੇ ਵਿੱਚ ਲੱਖਾਂ ਰੁਪਇਆ ਕਮਾ ਲਵਾਂ। ਲੇਕਿਨ ਮੈਨੂੰ ਇਹ ਵੀ ਉਮੀਦ ਹੈ ਕਿ ਮੇਰੀ ਇਹ ਸ਼ੁਰੂਆਤ ਹੈ ਤੇ ਜਿਵੇਂ ਮੈਨੂੰ ਟੂਲ ਮਿਲਿਆ ਹੈ ਤੇ ਮੇਰੇ ਅੰਦਰ ਦੀ ਉਮੀਦ ਹੋਰ ਜ਼ਿਆਦਾ ਵੱਧ ਗਈ ਹੈ ਤੇ ਮੈਂ ਕੰਮ ਹੋਰ ਤੇਜ਼ੀ ਦੇ ਨਾਲ ਕਰਾਂਗਾ।
ਤੇ ਤੁਸੀਂ ਵੀ ਇੱਕ ਵਾਰ ਟਰਾਈ ਕਰੋ, ਅਗਰ ਨਹੀਂ ਕਰਦੇ ਹੋ, ਅਗਰ ਦਿਲ ਦੇ ਵਿੱਚ ਸੋਚਿਆ ਹੈ ਕਿਸੇ ਨੇ, ਉਹ ਵੀ ਟਰਾਈ ਕਰ ਸਕਦੇ ਹਾਂ, ਲੇਕਿਨ ਆਪਣੇ ਕੰਟੈਂਟ ਦਾ ਪੂਰਾ ਧਿਆਨ ਰੱਖਣਾ, ਓਰੀਜਨਲ ਕੰਟੈਂਟ ਦੇਣਾ ਤੇ ਕਿਸੇ ਦਾ ਫੇਕ ਕਾਪੀ ਪੇਸਟ ਕੁਝ ਵੀ ਇਹੋ ਜਿਹਾ ਕੰਮ ਨਹੀਂ ਕਰਨਾ, ਕਿਉਂ ਕਰਕੇ ਫੇਸਬੁੱਕ ਦੀ ਪਾਲਿਸੀ ਨੂੰ ਮੰਨਣਾ ਵੀ ਜ਼ਰੂਰੀ ਹੈ, ਤਾਂ ਹੀ ਤੁਹਾਡਾ ਜੋ ਪੇਜ ਮੋਨੋਟਾਈਜ਼ ਹੋਵੇਗਾ। I hope ਤੁਸੀਂ ਵੀ ਮੇਰੀ ਖੁਸ਼ੀ ਦੇ ਵਿੱਚ ਸ਼ਾਮਿਲ ਹੋਵੋ ਤੇ ਮੈਨੂੰ ਵਧਾਈਆਂ ਦੇਵੋ। ਉਸ ਤੋਂ ਬਾਅਦ ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ। ਅਗਰ ਕਿਸੇ ਨੂੰ ਜ਼ਰੂਰਤ ਹੈ ਕਿ ਕੁਝ ਪਤਾ ਨਹੀਂ ਲੱਗਦਾ ਪੇਜ ਦੇ ਬਾਰੇ, ਤਾਂ ਤੁਸੀਂ ਇੱਕ ਵਾਰ ਕਮੈਂਟ ਕਰ ਸਕਦੇ ਹੋ ਤੇ ਮੈਂ ਤੁਹਾਡੀ ਪੂਰੀ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਮੈਂ ਕਿਸੇ ਨਾ ਕਿਸੇ ਤਰ੍ਹਾਂ ਦਾ ਹੱਲ ਕੱਢ ਕੇ ਦੇਵਾਂ। ਤੇ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ, ਤੁਹਾਡਾ ਪਿਆਰ ਮਿਲਿਆ ਮੈਨੂੰ ਤੇ ਅੱਗੇ ਵੀ ਐਵੇਂ ਪਿਆਰ ਦਿੰਦੇ ਰਹੋ ਤੇ ਮੇਰੀ ਵੀਡੀਓ ਵਗੈਰਾ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰੋ। ਧੰਨਵਾਦ।